ਦੋਸਤੋ, ਵੈਸੇ ਤਾਂ ਖੂਨ ਦਾ ਰੰਗ ਲਾਲ ਹੁੰਦਾ ਹੈ, ਪਰ ਸਾਨੂੰ ਆਪਣੀ ਸਕਿਨ ਦੇ ਹੇਠਾਂ ਉੱਭਰੀਆਂ ਹੋਈਆਂ ਨਾੜਾਂ ਅਕਸਰ ਨੀਲੇ ਜਾਂ ਹਰੇ ਰੰਗ ਦੀਆਂ ਦਿਖਾਈ ਦਿੰਦੀਆਂ ਹਨ। ਪਰ ਅਜਿਹਾ ਕਿਉਂ? ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਸਾਡੇ ਖੂਨ ਵਿੱਚ ਹੋਮੋਗਲੋਬਿਨ ਨਾਂ ਦਾ ਇੱਕ ਪ੍ਰੋਟੀਨ ਹੁੰਦਾ ਹੈ, ਜੋ ਸਰੀਰ ਦੇ ਹਰ ਹਿੱਸੇ ਵਿੱਚ ਆਕਸੀਜਨ ਪਹੁੰਚਾਉਂਦਾ ਹੈ। ਜਦੋਂ ਇਹ ਹੋਮੋਗਲੋਬਿਨ ਆਕਸੀਜਨ ਨਾਲ ਮਿਲਦਾ ਹੈ ਤਾਂ ਇਹ ਲਾਲ ਚਮਕਦਾਰ ਹੋ ਜਾਂਦਾ ਹੈ। ਇਹ ਉਹੀ ਖੂਨ ਹੈ ਜੋ ਸਾਡੇ ਸਰੀਰ ਵਿੱਚ ਦੌੜਦਾ ਹੈ। ਜਦੋਂ ਰੋਸ਼ਨੀ ਸਾਡੀ ਸਕਿਨ ਤੇ ਪੈਂਦੀ ਹੈ ਤਾਂ ਇਹ ਵੱਖ-ਵੱਖ ਰੰਗਾਂ ਵਿੱਚ ਵੰਡੀ ਜਾਂਦੀ ਹੈ। ਲਾਲ ਰੰਗ ਦੀ ਤਰੰਗ ਲੰਬਾਈ ਜ਼ਿਆਦਾ ਹੁੰਦੀ ਹੈ ਅਤੇ ਇਹ ਚਮੜੀ ਦੇ ਅੰਦਰ ਡੂੰਘਾਈ ਤੱਕ ਪਹੁੰਚ ਜਾਂਦੀ ਹੈ, ਜਦੋਂ ਕਿ ਨੀਲੀਆਂ ਤਰੰਗਾਂ ਘੱਟ ਡੂੰਘਾਈ ਤੱਕ ਪਹੁੰਚਦੀਆਂ ਹਨ ਅਤੇ ਜਲਦੀ ਰਿਫਲੈਕਟਰ ਹੋ ਜਾਂਦੀਆਂ ਹਨ। ਇਸ ਕਰਕੇ ਸਾਡੀਆਂ ਅੱਖਾਂ ਜ਼ਿਆਦਾਤਰ ਨੀਲੀਆਂ ਤਰੰਗਾਂ ਨੂੰ ਫੜਦੀਆਂ ਹਨ ਅਤੇ ਅਸੀਂ ਨਾੜੀਆਂ ਨੂੰ ਨੀਲੇ ਜਾਂ ਹਰੇ ਰੰਗ ਵਿੱਚ ਦੇਖਦੇ ਹਾਂ। ਇਹ ਦਰਅਸਲ ਇੱਕ ਵਿਜ਼ਨ ਟ੍ਰਿਕ ਹੈ। ਸਾਡੀਆਂ ਅੱਖਾਂ ਤੇ ਦਿਮਾਗ ਮਿਲ ਕੇ ਸਾਨੂੰ ਜੋ ਰੰਗ ਦਿਖਾਉਂਦੇ ਹਨ, ਉਹ ਜ਼ਰੂਰੀ ਨਹੀਂ ਕਿ ਹਕੀਕਤ ਹੋਵੇ। ਨਾੜਾਂ ਦੀ ਸਤ੍ਹਾ ਤੇ ਪੈਣ ਵਾਲੀ ਰੋਸ਼ਨੀ ਤੇ ਸਕਿਨ ਦੇ ਹੇਠਾਂ ਦੀ ਬਣਤਰ ਮਿਲ ਕੇ ਇੱਕ ਭਰਮ ਪੈਦਾ ਕਰਦੇ ਹਨ, ਜਿਸ ਕਾਰਨ ਉਹ ਨੀਲੀਆਂ ਨਜ਼ਰ ਆਉਂਦੀਆਂ ਹਨ। ਕਈ ਲੋਕ ਸੋਚਦੇ ਹਨ ਕਿ ਨੀਲਾ ਰੰਗ ਇਸ ਲਈ ਹੁੰਦਾ ਹੈ ਕਿਉਂਕਿ ਨਾੜੀਆਂ 'ਚ ਆਕਸੀਜਨ ਰਹਿਤ ਖੂਨ ਹੁੰਦਾ ਹੈ। ਹਾਲਾਂਕਿ ਇਹ ਸੱਚ ਨਹੀਂ ਹੈ। ਆਕਸੀਜਨ ਰਹਿਤ ਖੂਨ ਵੀ ਗੂੜ੍ਹਾ ਲਾਲ ਹੁੰਦਾ ਹੈ, ਥੋੜ੍ਹਾ ਜਿਹਾ ਗੂੜ੍ਹਾ, ਪਰ ਨੀਲਾ ਨਹੀਂ। ਇਸ ਲਈ ਇਸ ਦਾ ਨੀਲਾ ਦਿਖਾਈ ਦੇਣਾ ਸਿਰਫ ਰੋਸ਼ਨੀ ਤੇ ਸਕਿਨ ਦੀ ਬਣਤਰ ਦਾ ਨਤੀਜਾ ਹੈ, ਖੂਨ ਦੇ ਰੰਗ ਦਾ ਨਹੀਂ। ਗੋਰੇ ਲੋਕਾਂ 'ਚ ਨਾੜਾਂ ਅਕਸਰ ਵਧੇਰੇ ਸਪਸ਼ਟ ਤੇ ਨੀਲੀਆਂ ਜਾਂ ਹਰੇ ਰੰਗ ਦੀਆਂ ਦਿਖਾਈ ਦਿੰਦੀਆਂ ਹਨ, ਜਦੋਂ ਕਿ ਗਹਿਰੇ ਰੰਗ ਵਾਲੇ ਲੋਕਾਂ 'ਚ ਇਹ ਅੰਤਰ ਘੱਟ ਨਜ਼ਰ ਆਉਂਦਾ ਹੈ। ਸਕਿਨ ਦੀ ਮੋਟਾਈ, ਰੰਗ ਤੇ ਨਾੜਾਂ ਦੀ ਡੂੰਘਾਈ ਇਹ ਨਿਰਧਾਰਤ ਕਰਦੀ ਹੈ ਕਿ ਤੁਹਾਨੂੰ ਨਾੜੀਆਂ ਦਾ ਰੰਗ ਕਿਸ ਤਰ੍ਹਾਂ ਦਿਖਾਈ ਦੇਵੇਗਾ।